ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੇਰੀ ਨਾ ਭਗਵੰਤ ਮਾਨ ਨੂੰ, ਕੇਜਰੀਵਾਲ ਨੂੰ, ਇਹਨਾਂ ਨੂੰ ਇੱਕ ਸਲਾਹ ਵਾ ਕਿ ਜਿਹੜੀਆਂ ਤੁਸੀਂ ਆਪਣੇ ਦਫ਼ਤਰਾਂ 'ਚ ਪਿੱਛੇ ਬਾਬਾ ਸਾਹਿਬ ਅੰਬੇਦਕਰ ਜੀ ਦੀਆਂ ਤਸਵੀਰਾਂ ਟੰਗੀਆਂ ਨੇ, ਚਲੋ ਸ਼ਹੀਦ ਭਗਤ ਸਿੰਘ ਜੀ ਦੀਆਂ ਵੀ ਟੰਗੀਆਂ ਨੇ, ਪਰ ਬਾਬਾ ਸਾਹਿਬ ਅੰਬੇਦਕਰ ਦੀਆਂ ਤਸਵੀਰਾਂ ਤੁਹਾਨੂੰ ਲਾਹ ਦੇਣੀਆਂ ਚਾਹੀਦੀਆਂ ਨੇ। ਉਹਨਾਂ ਦਾ ਜਿੰਨਾ ਤੁਸੀਂ ਅਪਮਾਨ ਕਰ ਰਹੇ ਹੋ, ਜਿੰਨਾ ਤੁਸੀਂ ਉਹਨਾਂ ਦੇ samvidhan ਨੂੰ ਤੇ ਅਸੂਲਾਂ ਨੂੰ ਛਿੱਕੇ ਤੇ ਟੰਗ ਰਹੇ ਹੋ, ਸ਼ਾਇਦ ਕਿਤੇ ਭਾਰਤ ਦੇਸ਼ ਵਿੱਚ ਕੋਈ ਸਰਕਾਰ ਐਵੇਂ ਕਰਦੀ ਹੋਵੇਗੀ। ਅੱਜ ਮੈਂ ਤੁਹਾਡੇ ਨਾਲ ਮਸਲਾ ਡਿਸਕਸ ਕਰਨਾ ਨਗਰ ਪੰਚਾਇਤ ਨਡਾਲਾ, ਜੋ ਸਾਡਾ ਹੱਬ ਹੈ ਭੁਲੱਥ ਹਲਕੇ ਦਾ, ਜੋ ਅਸੀਂ ਜਿਹਨੂੰ ਪੰਜਾਬੀ 'ਚ ਕਹਿੰਦੇ ਆ ਕਿ ਇਸ ਨਗਰ ਪੰਚਾਇਤ ਨੂੰ ਲੋਕਾਂ ਦੀ ਅਮਦਾਦ ਦੇ ਨਾਲ ਮੌਕੇ ਦੀ ਸਰਕਾਰ ਦੇ ਸਾਰੀਆਂ ਰੁਕਾਵਟਾਂ ਦੇ ਬਾਵਜੂਦ ਵਾਹਿਗੁਰੂ ਦੀ ਕਿਰਪਾ ਨਾਲ ਪੂਰਾ ਸ਼ਾਨ ਨਾਲ ਜਿੱਤਿਆ। ਇਸ ਵਕਤ ਮੇਰੇ ਨਾਲ ਜਿਹੜੇ ਇਸ ਵੇਲੇ ਪ੍ਰੈਜ਼ੀਡੈਂਟ ਇਲੈਕਟ ਨੇ ਸਰਦਾਰ ਅਵਤਾਰ ਸਿੰਘ ਵਾਲੀਆ, ਇਹਨਾਂ ਦੇ ਘਰੋਂ ਸਾਡੀ ਸਤਿਕਾਰਯੋਗ ਭੈਣ ਜੀ ਉਹ ਪ੍ਰਧਾਨ ਨੇ ਨਗਰ ਪੰਚਾਇਤ ਨਡਾਲਾ ਦੇ, ਡਾਕਟਰ ਸੰਦੀਪ ਪਸਰੀਚਾ ਜੋ ਮੀਤ ਪ੍ਰਧਾਨ ਨੇ, ਤੇ ਨਾਲ ਸਾਰੇ ਕਾਉਂਸਲਰਸ, ਪਤਵੰਤੇ ਸੱਜਣ, ਨਾਮ ਲੈਂਦਾ ਫਿਰ ਲੰਬਾ ਲੱਗਦਾ, ਪਿੰਡ ਦੇ ਕੁਝ ਹੋਰ ਪਤਵੰਤੇ ਵੀ ਸੱਜਣ ਨੇ। ਪਹਿਲਾਂ ਮੈਂ ਜਿਹੜੀ ਗੱਲ ਕਹਿ ਰਿਹਾ ਗੈਰ ਸੰਵਿਧਾਨਿਕ ਕੰਮਕਾਰ ਭਗਵੰਤ ਮਾਨ ਦੀ ਸਰਕਾਰ ਬਾਰੇ, ਉਹ ਕੀ ਆ, ਇੱਧਰ ਹੁਣ ਮੇਰੇ ਕੋਲ ਲਾਗੇ ਆਣ ਕੇ ਧਿਆਨ ਨਾਲ ਗੱਲ ਸੁਣੋ। ਮੇਰੇ ਕੋਲ ਵੈਸੇ ਹਾਈ ਕੋਰਟ ਦਾ ਆਰਡਰ ਮੈਂ ਤੁਹਾਨੂੰ ਦਿਖਾਉਣਾ ਹੁਣੇ। ਇਹ ਨਗਰ ਪੰਚਾਇਤ ਦੀਆਂ ਇਲੈਕਸ਼ਨਾਂ ਜਿਹੜੀ ਆਮ ਚੋਣ ਹੋਈ ਕਾਉਂਸਲਰ ਚੁਣਨ ਦੀ, ਇਹ 21 ਦਸੰਬਰ 2024 ਦੀ ਹੋਈ ਹੋਈ ਆ। ਜਾਣੀ ਭਾਵ ਕਿ ਇਸ ਇਲੈਕਸ਼ਨ ਕੰਪਲੀਟ ਹੋਈ ਨੂੰ 7 ਮਹੀਨੇ ਤੋਂ ਜ਼ਿਆਦਾ ਸਮਾਂ ਹੋ ਗਿਆ, 7 ਮਹੀਨੇ। ਔਰ ਉਸ ਤੋਂ ਬਾਅਦ ਤਿੰਨ ਵਾਰ, ਕਿਉਂਕਿ ਸਾਡਾ ਪ੍ਰਧਾਨ ਬਣਦਾ, ਸਾਡੇ ਕੋਲ ਕਾਉਂਸਲਰਸ ਦੀ ਨਫਰੀ ਜਿਹੜੀ ਮੈਜੋਰਿਟੀ ਸੀ ਕਲੀਅਰ ਕੱਟ, ਇਹਨਾਂ ਨੇ ਕਈ ਪੰਗੇ ਪਾਏ। ਆ ਡਾਕਟਰ ਗੁਰਪ੍ਰੀਤ ਸਿੰਘ ਵਾਲੀਆ ਜੀ ਖੜੇ, ਇਹਨਾਂ ਦਾ ਪੈਲਸ, ਇਹ ਕਾਉਂਸਲਰ ਨੇ, ਇਹਨਾਂ ਦੀ ਘਰੋਂ ਸਾਡੀ ਸਤਿਕਾਰਯੋਗ ਭੈਣ, ਇਹਨਾਂ ਦਾ ਜਿਹੜਾ ਵੈਡਿੰਗ ਵਿਲਾ ਪੈਲਸ, ਉਹਨੂੰ ਅਸੀਂ ਤਾਲੇ ਲਾਤੇ, ਸੀਲ ਕਰ ਦਿਆਂਗੇ, ਢਾਹ ਦਿਆਂਗੇ। ਇੰਦਰਜੀਤ ਸਿੰਘ ਕਿੱਥੇ ਸਾਡੇ ਆ ਖੱਕ ਸਾਹਿਬ, ਇਹਨਾਂ ਦੇ ਪਿਤਾ ਜੀ ਕਾਉਂਸਲਰ ਨੇ, ਤੇਰੇ ਅਖੇ ਤੇ ਪਰਚਾ ਦਰਜ ਕਰ ਦਿਆਂਗੇ, ਤੂੰ ਫਲਾਨਾ, ਤੇਰੀ ਜ਼ਮੀਨ ਵਿੱਚ ਨੁਕਸ ਆ। ਇਹਨਾਂ ਦੇ ਪ੍ਰਧਾਨ ਸਾਹਿਬ ਦੇ ਭੱਠੇ ਨੇ, ਕਦੀ ਉਹਨਾਂ ਤੇ ਡਾਕਾ, ਕਦੀ ਉਹਨਾਂ ਦੇ ਉੱਤੇ ਰੇਡ। ਇਹਨਾਂ ਗੱਲਾਂ ਦੇ ਬਾਵਜੂਦ ਸਾਡੇ ਕਾਉਂਸਲਰ ਜਿਹੜੇ ਸਾਡੀ ਪਾਰਟੀ ਦੇ ਨੇ, ਮੇਰੇ ਨਾਲ ਜੁੜੇ ਹੋਏ ਸੀਗੇ, ਟਸ ਤੋਂ ਮਸ ਨਹੀਂ ਹੋਏ। ਔਰ ਇਹਨਾਂ ਨੂੰ ਅਖੀਰ ਇੱਕ ਵਾਰੀ ਪੋਸਟਪੋਨ, ਦੋ ਵਾਰੀ ਪੋਸਟਪੋਨ, ਤੀਜੀ ਵਾਰੀ ਇਲੈਕਸ਼ਨ ਹਾਈ ਕੋਰਟ ਦੇ ਹੁਕਮਾਂ ਨਾਲ ਅਸੀਂ ਚੋਣ ਜਿੱਤ ਗਏ। ਇਹ ਗੱਲ ਹੈਗੀ ਆ 10 ਫੈਬਰੂਰੀ 2025। ਹੁਣ ਇਸ ਗੱਲ ਨੂੰ ਵੀ 6 ਮਹੀਨੇ ਹੋ ਗਏ। ਹਾਈ ਕੋਰਟ ਨੇ ਸਾਡੀ ਚੋਣ ਕਰਾਈ ਆ, ਸਾਰੇ ਸਤਿਕਾਰਯੋਗ ਕਾਉਂਸਲਰਸ ਨੇ ਸਾਨੂੰ ਵੋਟਾਂ ਪਾਈਆਂ, ਅਸੀਂ ਇਲੈਕਸ਼ਨ ਜਿੱਤ ਗਏ। ਹੁਣ ਪਿਛਲੇ 6 ਮਹੀਨਿਆਂ ਤੋਂ ਨਗਰ ਪੰਚਾਇਤ ਨਡਾਲੇ ਦਾ ਚਾਰਜ ਨਹੀਂ ਲੈਣ ਦੇ ਰਹੇ ਜੀ। ਪ੍ਰਧਾਨ ਨੂੰ ਤੇ ਮੀਤ ਪ੍ਰਧਾਨ ਨੂੰ ਚਾਰਜ ਹੀ ਨਹੀਂ ਦਿੱਤਾ ਜਾ ਰਿਹਾ। ਮਤਲਬ 6 ਮਹੀਨਿਆਂ ਤੋਂ ਗੈਰ ਕਾਨੂੰਨੀ ਕੰਮ ਚੱਲ ਰਿਹਾ ਨਡਾਲੇ ਦੇ ਵਿੱਚ। ਜਿੰਨਾ ਵੀ ਸੋ ਕਾਲਡ ਵਿਕਾਸ ਦਾ ਕੰਮ ਨਡਾਲੇ 'ਚ ਕਰ ਰਹੇ ਨੇ, ਉਹ ਸਾਰਾ ਫਰਾਡ ਆ, ਉਹ ਫੁੱਲ ਆਫ ਕਰਪਸ਼ਨ ਆ ਔਰ ਫੁੱਲ ਆਫ ਡੈਫੀਸ਼ੀਐਂਸੀਜ਼ ਆ। ਉਹ ਮੈਂ ਤੁਹਾਨੂੰ ਸਾਰਾ ਮੌਕੇ ਤੇ ਦਿਖਾਉਣਾ ਵੀ ਆ। ਤੇ ਫਿਰ ਇਹ ਹਾਈ ਕੋਰਟ ਗਏ। ਫਿਰ ਆਹ ਡੇਟ ਦੇਖੋ ਇੱਥੇ ਇੱਕ ਵਾਰੀ ਆ ਹੁਣ ਕਿ ਸਾਨੂੰ ਚਾਰਜ ਮਿਲਣਾ ਚਾਹੀਦਾ। ਇਹ ਹਾਈ ਕੋਰਟ ਦੇ ਕਿਹੜੀ ਡੇਟ ਦਾ ਹੁਕਮ ਹੈ, ਜਰਾ ਨੋਟ ਕਰਿਓ। ਇਹ ਹੁਕਮ ਹੈਗਾ ਵਾ 24/7/2025 ਦਾ। ਔਰ ਹਾਈ ਕੋਰਟ ਨੇ ਕੀ ਕਿਹਾ, ਇਹਨਾਂ ਨੂੰ ਡਾਇਰੈਕਸ਼ਨ ਦਿੱਤੀ ਆ, ਸੁਣੋ ਜਰਾ, ਪੜੋ, ਮੈਂ ਪੜਦਾ ਤੁਹਾਨੂੰ, ਮੈਂ ਦਿਖਾ ਦਿੰਨਾ, ਪੜ੍ਹ ਮੈਂ ਤੁਹਾਨੂੰ ਦਿੰਨਾ ਵਾ। ਆ ਜਸਟਿਸ ਹਰੀਸ਼ ਬੰਗੜ ਦੇ ਕੋਰਟ ਵਿੱਚ ਫੈਸਲਾ ਹੋਇਆ ਆ ਹੁਣੇ 24/7/2025 ਨੂੰ। ਹਾਈ ਕੋਰਟ ਕਹਿ ਰਿਹਾ ਵਾ, ਹਰਸ਼ ਬੰਗੜ ਜੀ ਦਾ ਕੋਰਟ ਹੈ, ਜਸਟਿਸ ਹਰਸ਼ ਬੰਗੜ ਜੀ ਦਾ। ਲਰਨਡ ਕਾਉਂਸਲ ਫਾਰ ਪਿਟੀਸ਼ਨਰ, ਯਾਨੀ ਕਿ ਅਸੀਂ, in view of the stand taken by learned counsel for respondent 2 ਤੋਂ 5, ਯਾਨੀ ਕਿ ਸਰਕਾਰ, submits that the petitioner shall approach the office of Nagar Panchayat Nadala, ਯਾਨੀ ਕਿ ਇੱਥੇ ਨਡਾਲੇ ਦੇ ਦਫ਼ਤਰ 'ਚ। ਇਹਨਾਂ ਨੇ ਇਹ ਆਰਡਰ ਦਿੱਤਿਆਂ ਨੂੰ 10 ਦਿਨ ਹੋ ਗਏ ਨੇ। Within a period of 7 days from today, 24/7 ਤੋਂ 7 ਦਿਨਾਂ 'ਚ ਇਹਨਾਂ ਨੂੰ to assume charge and perform duties of the president of Nagar Panchayat Nadala. ਮਤਲਬ ਕਿ ਹਾਈ ਕੋਰਟ ਦੇ ਹੁਕਮਾਂ ਨੂੰ ਕਿਵੇਂ ਛਿੱਕੇ ਤੇ ਟੰਗਿਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। 24/7 ਦੇ ਆਰਡਰ ਤੋਂ ਬਾਅਦ ਅੱਜ ਕੀ ਡੇਟ ਹੋ ਗਈ ਜੀ? 4 ਅਗਸਤ, ਯਾਨੀ ਕਿ 10 ਦਿਨ ਤੋਂ ਉੱਤੇ ਇਹਨਾਂ ਨੂੰ ਹਾਈ ਕੋਰਟ ਦੀ ਕੋਈ ਪਰਵਾਹ ਨਹੀਂ ਗੀ। ਅੱਛਾ, ਅਸੀਂ ਜਾਵਾਂਗੇ ਅਸੀਂ ਸ਼ਾਰਟਲੀ ਕੰਟੈਂਪਟ ਪ੍ਰੋਸੀਡਿੰਗਸ ਕਿ ਤੁਸੀਂ ਹਾਈ ਕੋਰਟ ਦੇ ਹੁਕਮਾਂ ਦੀ ਉਲੰਘਣਾ ਤੇ ਹਾਈ ਕੋਰਟ ਦੀ ਮਾਣਹਾਨੀ ਕੀਤੀ ਆ। ਅਸੀਂ ਹਾਈ ਕੋਰਟ ਵਿੱਚ ਜਾ ਕੇ ਕੰਟੈਂਪਟ ਪਾਵਾਂਗੇ। ਪਰ ਕੀ ਬਾਬਾ ਸਾਹਿਬ ਅੰਬੇਦਕਰ ਨੇ ਇਹ ਸਿਖਾਇਆ ਸੀਗਾ ਕਿ ਪਹਿਲੀ ਗੱਲ ਚੋਣਾਂ ਹੀ ਨਾ ਹੋਣ ਦਿਓ ਪ੍ਰਧਾਨ ਦੀਆਂ, ਜੇ ਹੋ ਜਾਵੇ ਤਾਂ ਜਿੱਤਣ ਨਾ ਦਿਓ, ਉਹਨਾਂ ਦੇ ਪਰਚੇ ਦਰਜ ਕਰ ਦਿਓ, ਉਹਨਾਂ ਦੇ ਪੈਲੇਸ ਸੀਲ ਕਰ ਦਿਓ, ਤੇ ਜੇ ਜਿੱਤ ਜਾਣ ਤੇ ਮੁੜ ਕੇ ਉਹਨਾਂ ਨੂੰ ਚਾਰਜ ਹੀ ਨਾ ਦਿਓ? ਹੁਣ ਚਾਰਜ ਨਾ ਮਿਲਣ ਦੀ ਸ਼ਕਲ ਵਿੱਚ ਕੀ ਨੁਕਸਾਨ ਹੋ ਰਿਹਾ ਨਡਾਲੇ ਦੀ ਨਗਰ ਪੰਚਾਇਤ ਦਾ, ਉਹ ਤੁਹਾਨੂੰ ਸੁਣਾਉਣਾ। ਪਹਿਲੀ ਗੱਲ ਤਾਂ ਜਿਹੜਾ ਇੱਥੇ ਈਓ ਸੀ ਰਣਦੀਪ ਵੜੈਚ, ਬਹੁਤ ਇਲਜ਼ਾਮ ਸੀ ਉਹਦੇ ਤੇ। 6 ਨਗਰ ਪੰਚਾਇਤਾਂ ਦਾ ਉਹਨੂੰ ਜੰਡਿਆਲਾ ਸਮੇਤ ਚਾਰਜ ਦਿੱਤਾ ਸੀ, ਨਡਾਲੇ ਦੇ ਸਮੇਤ। ਔਰ ਇਲੈਕਸ਼ਨ ਜਿਹੜੀ ਸੀਗੀ ਲੁਧਿਆਣੇ ਵੈਸਟ ਦੀ, ਉੱਥੇ ਫੜਿਆ ਗਿਆ ਕੈਂਪੇਨਿੰਗ ਕਰਦਾ ਝਾੜੂ ਬੋਕਰ ਪਾਰਟੀ ਦੇ ਨਾਲ। ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਉਹਦੇ ਖਿਲਾਫ ਡਾਇਰੈਕਸ਼ਨਸ ਦਿੱਤੀਆਂ ਕਿ ਇਸ ਆਦਮੀ ਦੇ ਖਿਲਾਫ ਬਣਦੀ ਪ੍ਰੋਪਰ ਗਵਰਨਮੈਂਟ ਰੂਲਸ ਮੁਤਾਬਕ ਕਾਰਵਾਈ ਕੀਤੀ ਜਾਵੇ। ਚਲੋ ਬਚਾਈ ਜਾਣ ਉਹਨੂੰ ਜੋ ਮਰਜ਼ੀ, ਚਾਰਜ ਸ਼ੀਟ ਕਰਨਾ ਪਿਆ ਮਹਿਕਮੇ ਨੂੰ। ਰਣਦੀਪ ਵੜੈਚ ਨੂੰ ਚਾਰਜ ਸ਼ੀਟ ਕਰਤਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਹੁਕਮਾਂ ਤੇ। ਤੇ ਜਿੱਦਣ ਹਾਈ ਕੋਰਟ ਦਾ ਆਰਡਰ ਆਉਣਾ ਸੀਗਾ, ਇੱਕ ਦਿਨ ਪਹਿਲਾਂ ਉਹ ਤੋਂ ਚਾਰਜ ਖੋਹ ਲਿਆ।
ਦੱਸਣ ਲਈ ਕਿ ਸਾਡੇ ਕੋਲ ਤਾਂ ਹੁਣ ਈਓ ਹੈ ਨਹੀਂਗਾ। ਕੱਲਾ ਈਓ ਨੇ ਚਾਰਜ ਨਹੀਂ ਹੈਂਡਓਵਰ ਕਰਨਾ। I have spoken, ਮੈਂ ਅੱਜ ਸਵੇਰੇ ਤੇਜਵੀਰ ਸਿੰਘ, ਜਿਹੜੇ Additional Chief Secretary Local Government, ਉਹਨਾਂ ਨਾਲ ਗੱਲ ਕੀਤੀ। ਅੱਜ ਤੋਂ 2 ਦਿਨ ਪਹਿਲਾਂ ਮੈਂ ਮਿਸਿਸ ਦੀਪਤੀ, ਉਹਨਾਂ ਦਾ ਨਾਮ ਪੂਰਾ ਭੁੱਲ ਰਿਹਾ, ਦੀਪਤੀ ਉੱਪਲ, ਉਹ ਅੱਜ ਕੱਲ ਡਾਇਰੈਕਟਰ ਦਾ ਲੋਕਲ ਗਵਰਨਮੈਂਟ ਦਾ ਚਾਰਜ, ਉਹਨਾਂ ਨਾਲ ਗੱਲ ਕੀਤੀ। ਅੱਜ ਤੋਂ 3-4 ਦਿਨ ਪਹਿਲਾਂ ਡੀਸੀ ਕਪੂਰਥਲਾ ਦੇ ਨਾਲ ਅਮਿਤ ਪੰਚਾਲ, ਉਹਨਾਂ ਨਾਲ ਗੱਲ ਕੀਤੀ। ਉਹ ਸਾਰੇ ਵਿਚਾਰੇ ਮਜਬੂਰੀ ਦੱਸਦੇ ਨੇ ਕਿ ਆ ਸਾਡੇ ਹੱਥ ਬੰਨੇ ਨੇ ਜੀ, ਸਰਕਾਰ ਦੇ ਉਤੋਂ ਹੁਕਮ ਹੈ। ਹੁਕਮ ਇਸ ਲਈ ਹੋਣਾ ਚਾਹੀਦਾ ਕਿ ਤੁਸੀਂ ਚੁਣੇ ਹੋਏ ਬੰਦਿਆਂ ਨੂੰ ਆਪਣਾ ਕੰਮ ਹੀ ਨਾ ਕਰਨ ਦਿਓ। ਹੁਣ ਕੰਮ ਨਾ ਕਰਨ ਦੀ ਸ਼ਕਲ ਵਿੱਚ ਕੀ ਹੋ ਰਿਹਾ, ਆਓ ਤੁਹਾਨੂੰ ਦਿਖਾਉਣਾ ਮੈਂ, ਆਓ ਜ਼ਰਾ। ਤਿੰਨ ਪ੍ਰੋਜੈਕਟ ਚੱਲ ਰਹੇ ਨੇ, ਦਿਖਾਈ ਚੱਲ, ਕੋਈ ਨਹੀਂ, ਆ ਜਾਓ। ਪਹਿਲਾਂ ਤਾਂ ਸ਼ਕਲ ਦਿਖਾ ਇੱਧਰ, ਮਾੜਾ ਜਗ੍ਹਾ ਦਿਓ ਬੇਟੇ। ਆਹ ਦੇਖੋ ਕਿ ਨਡਾਲੇ ਦੀ ਜਿਹੜੀ ਇਸ ਵੇਲੇ ਹਾਲਤ ਕੀ ਹੈਗੀ ਆ। ਆਹ ਟੋਆ ਦਿਖਾ ਮਾੜਾ ਇੱਧਰ। ਅੱਛਾ, ਆ ਥੱਲੇ ਵੀ ਗਾਰਾ ਦਿਖਾ ਦੇ। ਇੱਧਰ ਆ ਹੁਣ, ਇੱਧਰ ਆਓ। ਹੁਣ ਆਹ ਦੇਖੋ ਤੁਸੀਂ, ਇਹ ਕੀ ਹੋ ਰਿਹਾ ਵਾ, ਮੈਂ ਦੱਸ ਰਿਹਾ, ਇੱਧਰ ਆ ਜਾਓ ਸਾਰੇ ਜਾਣੇ। ਇਹ ਕੀ ਹੋ ਰਿਹਾ ਵਾ? ਇਹ ਪਿੰਡ ਦੇ ਵਿੱਚ ਬਰਸਾਤੀ ਪਾਣੀ ਦਾ ਇੱਕ ਸੀਵਰ ਲੇ ਕੀਤਾ ਜਾ ਰਿਹਾ। ਇੱਕ ਸਾਲ ਹੋ ਗਿਆ ਸਾਡੇ ਕਸਬੇ ਨੂੰ ਪੱਟੇ ਨੂੰ, ਸਾਰੇ ਚਾਰੋਂ ਪਾਸੇ ਨਡਾਲਾ ਸੈਂਟਰ ਪੁਆਇੰਟ ਆ, ਬੁਰੀ ਹਾਲਤ। ਦੁਕਾਨਾਂ ਦੇ ਅੱਗੇ ਢੇਰ ਆ। ਤਿੰਨ ਬੈਂਕ ਨੇ ਜੀ, HDFC ਔਰ ਇੱਥੇ ਤਿੰਨ bank, State Bank of India ਤੇ ਕੈਪੀਟਲ ਬੈਂਕ। ਇਹ ਬੈਂਕਾਂ ਦੇ ਮੂਹਰੇ ਆ ਟੋਏ, ਐਡੇ ਬੁਰੀ ਹਾਲਤ। ਔਰ ਇੱਟ ਦੇਖੋ, ਪਿੱਲੀ ਪਿੱਲੀ ਆ ਮਟੀਰੀਅਲ ਦੇਖੋ ਇੱਟ ਦਾ।
ਮਟੀਰੀਅਲ।
ਔਰ ਸਭ ਤੋਂ ਵੱਡੀ ਗੱਲ, ਜਿਹੜਾ ਸਟਾਰਮ ਸੀਵਰ ਦੇ ਵਿੱਚ ਪਾਈਪ ਪਾਏ ਜਾ ਰਹੇ ਨਾ, ਹਲੇ ਤਾਂ ਪਾਏ ਨਹੀਂਗੇ, ਇਹ ਬਿਨਾਂ ਕਿਸੇ ਗਟਕੇ ਤੋਂ, ਬਿਨਾਂ ਕੋਈ ਫਾਊਂਡੇਸ਼ਨ ਬਣਾਏ, ਬਿਨਾਂ ਕਿਸੇ ਟੈਕਨੀਕਲ ਸਪੋਰਟ ਤੋਂ ਪਾਏ ਜਾ ਰਹੇ ਨੇ। ਔਰ ਇਹਦੇ ਚੋਂ ਮੋਟੇ ਪੈਸੇ ਖਾਦੇ ਹੋਣਗੇ ਅਫਸਰਾਂ ਨੇ, ਕਿਉਂਕਿ ਨਗਰ ਪੰਚਾਇਤ ਦੇ ਪ੍ਰਧਾਨ ਨੂੰ ਤਾਂ ਚਾਰਜ ਇਸੇ ਕਰਕੇ ਨਹੀਂ ਨਾ ਦੇ ਰਹੇ ਕਿ ਸਾਡੀ ਭ੍ਰਿਸ਼ਟਾਚਾਰ ਨਾ ਰੋਕਿਆ ਜਾਵੇ। ਪੇਮੈਂਟਾਂ ਹੋ ਰਹੀਆਂ ਨੇ ਧੜਾ ਧੜ। ਦੋ ਪ੍ਰੋਜੈਕਟ ਹੋਰ ਚੱਲ ਰਹੇ ਨੇ। ਇੱਕ ਪਿੰਡ ਦੇ ਬਾਹਰ-ਬਾਹਰ ਸੀਵਰੇਜ ਦੀ ਲਾਈਨ ਪਈ, ਉਹ ਵੀ ਸੜਕਾਂ ਸਾਰੀਆਂ ਪੁੱਟੀਆਂ ਪਈਆਂ ਨੇ, ਸਾਲ ਹੋ ਗਿਆ, ਮੰਦਹਾਲੀ। ਇੱਕ ਅੰਦਰ ਪਿੰਡ ਦੇ ਵਾਟਰ ਵਰਕਸ ਦਾ, ਪੀਣ ਵਾਲੇ ਪਾਣੀ ਦਾ। ਇਹ ਸਾਰੇ ਗਵਰਨਮੈਂਟ ਆਫ ਇੰਡੀਆ ਦੇ ਪ੍ਰੋਜੈਕਟਸ ਨੇ, ਸਾਰੇ ਪੈਸੇ ਉੱਥੋਂ ਆਏ ਹੋਏ ਨੇ। ਔਰ ਜਿਹੜਾ ਪਾਣੀ ਵਾਲੀ ਟੈਂਕ ਪੀਣ ਦਾ, ਉਹਨਾਂ ਨੂੰ ਟੂਟੀਆਂ ਦੇ ਕਹਿੰਦੇ ਪਹਿਲਾਂ ਲਾ ਲਓ, ਟੈਂਕੀ ਬਣੀ ਨਹੀਂ ਸ਼ਹਿਰ ਵਿੱਚ। ਜਿਹੜਾ ਵਾਟਰ ਵਰਕਸ ਦਾ ਹੈੱਡਵਰਕ ਬਣਨਾ ਨਾ, ਉੱਤੇ ਵੱਡਾ ਟੈਂਕ ਬਣਨਾ, ਜਿਹਦੇ ਨਾਲ ਘਰਾਂ ਵਿੱਚ, ਪਿੰਡਾਂ 'ਚ ਪਾਣੀ ਜਾਣਾ ਨਡਾਲਾ ਨਗਰ ਪੰਚਾਇਤ ਦੇ, ਉਹ ਟੈਂਕੀ ਬਣਾਈ ਨਹੀਂ ਗੀ ਤੇ ਉਹ ਟੂਟੀਆਂ ਕਹਿੰਦੇ ਨੇ ਤੁਸੀਂ ਲਾਓ ਫਟਾਫਟ, ਤੇ ਜੇ ਟੂਟੀਆਂ ਲਾ ਲੀਆਂ ਤੇ ਪਾਣੀ ਉਹਦੇ 'ਚ ਕਿੱਦਾਂ ਆਊਗਾ? ਸੋ ਇਹ ਆ ਜਿਹੜੀ ਹਾਲਤ ਹੈ ਨਾ, ਹੁਣ ਤੁਹਾਨੂੰ ਅਸੀਂ ਸਾਰਾ ਦਿਖਾ ਨਹੀਂ ਸਕਦੇ, ਇਹ ਸਾਰੇ ਪਿੰਡ ਦੀ ਹਾਲਾਤ ਹੈਗੇ ਨੇ। ਅਗਲੀ ਗੱਲ ਮੈਂ ਇੱਥੇ ਕਹਿਣਾ ਚਾਹੁੰਦਾ ਵਾਂ, ਆ ਫੜਿਓ ਇੱਕ ਮਿੰਟ। ਮੈਨੂੰ ਬੜਾ ਦੁੱਖ ਤੇ ਅਫਸੋਸ ਆ ਕਿ ਜਿਹੜਾ ਵਿਅਕਤੀ ਇੱਥੇ aam admi party ਦਾ ਇੰਚਾਰਜ ਬਣਿਆ, ਉਹਦੇ 'ਚ ਨਾ ਸੰਸਕਾਰਾਂ ਦੀ ਬਹੁਤ ਕਮੀ ਹੈ। ਉਹਨੂੰ ਬੋਲਣ ਦੀ ਤਮੀਜ਼ ਨਹੀਂ ਗੀ।
ਉਹਨੂੰ ਆਪਣੇ ਵੱਡੇ ਵਡੇਰਿਆਂ ਦੀ, ਮਾਂ ਪਿਓ ਦੀ, ਕਿਸੇ ਵੱਡੇ ਬਜ਼ੁਰਗ ਦੀ ਇੱਜ਼ਤ ਕਰਨਾ ਨਹੀਂ ਆਉਂਦਾ। ਔਰ ਮੈਨੂੰ ਲੱਗਦਾ ਕਿ ਮਾੜੇ ਸੰਸਕਾਰ ਆਪਣੇ ਪਿਤਾ ਜੀ ਤੋਂ ਹੀ ਲੈ ਲਏ। ਇਹਦਾ ਪਿਓ ਸੀ ਜਿਹੜਾ, ਮੈਂ ਨਾਂ ਹੀ ਨਹੀਂ ਲੈਂਦਾ ਇਹਨਾਂ ਲੋਕਾਂ ਦਾ, ਕਿਉਂਕਿ ਇਹਨਾਂ ਦੀਆਂ ਦੋ ਵਾਰ ਜ਼ਮਾਨਤਾਂ ਜ਼ਬਤ ਹੋਈਆਂ। ਅੱਜ ਤੱਕ ਕਿਸੇ ਇੱਕ ਵਾਰਡ ਦਾ, ਕਿਸੇ ਪਿੰਡ ਦੇ ਵਿੱਚ ਪੰਚ ਨਹੀਂ ਬਣ ਸਕੇ। ਇਹਨਾਂ ਦਾ ਆਪਣਾ ਪਿੰਡ ਹੈ ਭੁਲੱਥ ਨਗਰ ਪੰਚਾਇਤ ਵਿੱਚ, ਉੱਥੋਂ ਕਦੇ ਕਾਉਂਸਲਰ ਨਹੀਂ ਬਣ ਸਕੇ ਅੱਜ ਤੱਕ। ਅੱਛਾ, ਦੋ ਵਾਰ ਜ਼ਮਾਨਤਾਂ ਜ਼ਬਤ ਹੋ ਗਈਆਂ, ਕੋਈ ਸ਼ਰਮ ਨਹੀਂ ਗੀ, ਧੜਾ ਧੜ ਉਸੇ ਤਰੀਕੇ ਨਾਲ। ਇਲਜ਼ਾਮ ਕੀ ਲਾ ਰਹੇ ਨੇ? ਅਖੇ ਜੀ ਨਡਾਲਾ ਦੀ ਸੜਕ ਸੁਭਾਨਪੁਰ ਦੀ ਬਹੁਤ ਟੁੱਟੀ ਹੋਈ ਆ। ਮੈਂ ਉਹਦੇ ਲਈ ਵਿਧਾਨ ਸਭਾ ਵਿੱਚ ਜਾ ਕੇ ਸਵਾਲ ਪਾਏ, ਮਿਨਿਸਟਰ ਨੂੰ ਮਜਬੂਰ ਕੀਤਾ, ਉਹਨੇ ਕਿਹਾ ਜੀ ਅਸੀਂ ਜਲਦੀ ਬਣਾ ਦਾਂਗੇ। ਜਲਦੀ ਬਣਾਉਣਾ ਮਤਲਬ ਕਿ ਪਿਛਲੇ 3 3.5 ਸਾਲ ਤੋਂ ਜਿਹੜੀ ਸਾਡੀ ਮੇਨ ਲਾਈਫ ਲਾਈਨ ਆ, ਨਡਾਲਾ ਸੁਭਾਨਪੁਰ ਰੋਡ ਆ, ਉਹਦੇ ਬਹੁਤ ਬੁਰੀ ਹਾਲਤ ਆ। ਮੈਂ ਤੁਹਾਡੇ ਨਾਲ ਪਹਿਲਾਂ ਵੀ ਇੱਕ ਵਾਰ ਲਾਈਵ ਪ੍ਰੋਗਰਾਮ ਸਾਂਝਾ ਕੀਤਾ ਸੀ। ਲਗਾਤਾਰ ਅਸੀਂ ਇਹਦੇ ਬਾਰੇ ਇਸ਼ੂਜ਼ ਉਠਾ ਰਹੇ ਹਾਂ ਔਰ ਉੱਥੇ ਬੰਦੇ ਮਰਦੇ ਨੇ। ਆਪਣੀ ਖੱਲ ਬਚਾਉਣ ਲਈ ਇਹ ਜਿਹੜਾ ਬੌਕਰ ਪਾਰਟੀ ਦਾ ਇੱਥੇ ਇੰਚਾਰਜ ਬਣਿਆ, ਜਿਹਨੂੰ ਕੋਈ ਤਮੀਜ਼ ਨਹੀਂ ਬੋਲਣ ਦੀ, ਉਹ ਕਹਿੰਦਾ ਜੀ ਖਹਿਰਾ ਰੋਕ ਰਿਹਾ ਸੜਕਾਂ। ਦੋਸਤੋ, ਮੈਂ ਇੱਕ ਇਲੈਕਟਿਡ ਐਮਐਲਏ ਆ, ਥਰਡ ਟਾਈਮ। ਮੈਂ ਆਪਣੇ ਇਲਾਕੇ ਦੇ ਵਾਸਤੇ ਜਿੰਦ ਜਾਨ ਲਾਈ ਪਈ ਆ। ਜਦ ਮੈਨੂੰ ਥੋੜਾ ਜਿਹਾ ਮੌਕਾ ਮਿਲਿਆ, ਆ ਜਿਹੜਾ ਮੰਡ ਦਾ ਖੇਤਰ ਆ ਨਾ, ਸਾਡਾ ਹਲਕਾ ਦਰਿਆ ਦੇ ਨਾਲ ਲੱਗਦਾ, ਬਿਆਸ ਨਾਲ, 30 ਕਿਲੋਮੀਟਰ ਤੋਂ ਉੱਤੇ ਸੜਕ ਜਿਹੜੀ ਐਡੀ ਫਾਊਂਡੇਸ਼ਨ ਪਾ ਕੇ ਦਰਿਆ ਬੰਨ ਦੇ ਉੱਤੇ ਬਣਾ ਕੇ ਦਿੱਤੀ ਸੀ। ਔਰ ਉਸ ਤੋਂ ਇਲਾਵਾ ਸਾਡੇ ਇਲਾਕੇ ਦੇ ਵਿੱਚ ਜਦ ਜਦ ਵੀ ਕਿਤੇ ਡਿਵੈਲਪਮੈਂਟ ਦੀ ਗੱਲ ਹੋਈ, ਉਹਦੇ 'ਚ ਯੋਗਦਾਨ। ਮੈਂ ਰੋਕੂੰਗਾ ਸੜਕਾਂ? ਆ ਸਾਡੀ ਇੱਥੇ ਜਿੱਥੇ ਖੜੇ, ਇਹ ਢਿਲਵਾਂ ਨੂੰ ਸੜਕ ਜਾਂਦੀ, ਇਹਦੀ ਵੀ ਬੰਦ ਹਾਲੀ ਟੁੱਟੀ ਸੜਕ। ਇੱਥੋਂ ਜਿੱਥੋਂ ਨਡਾਲੇ ਤੋਂ ਭੁਲੱਥ ਨੂੰ ਪਿੱਛੇ ਸੜਕ ਜਾਂਦੀ ਹੈ, ਟੁੱਟੀ ਸੜਕ। ਬਣ ਆਪ ਤੋਂ ਨਹੀਂ ਰਹੀਆਂ, ਲੋਕੀ ਉਹਨਾਂ ਨੂੰ ਗਾਲਾਂ ਕੱਢਦੇ ਨੇ ਤੇ ਅਖੇ ਜੀ ਖਹਿਰਾ ਸਾਡੀ ਸੜਕ ਨਹੀਂ ਬਣਨ ਦਿੰਦਾ। ਇੱਥੇ ਹੀ ਬਸ ਨਹੀਂ, ਮਨ ਘੜਤ ਝੂਠੇ ਬੇਬੁਨਿਆਦ ਇਲਜ਼ਾਮ। ਕਦੀ ਕੋਈ ਇੰਟਰਵਿਊ ਅਰੇਂਜ ਕਰਾਉਂਦੀ ਇਹਦੀ ਬੋਕਰ ਪਾਰਟੀ, ਉਹਨੂੰ ਫਿਰ ਮਗਰ ਉਹਨੂੰ ਵੱਡੇ ਵੱਡੇ ਪੈਸੇ ਖਰਚ ਕੇ ਉਹਨੂੰ ਇੰਟਰਵਿਊ ਦੂਰ ਤੱਕ ਫੈਲਾਉਂਦੇ ਨੇ। ਦੋਸਤੋ, ਸਾਰਾ ਹੀ ਝੂਠ ਬੋਲਿਆ ਜਾ ਰਿਹਾ। ਮੇਰੀ ਕਿਰਦਾਰ ਕੁਸ਼ੀ ਕਰਨ ਦੀ ਪੂਰੀ ਕੋਸ਼ਿਸ਼, ਕੇਜਰੀਵਾਲ ਤੋਂ ਲੈ ਕੇ ਭਗਵੰਤ ਤੋਂ ਲੈ ਕੇ, ਪਰਚੇ ਦਰਜ ਕਰਕੇ ਆ ਥੱਲੜੇ ਇਸ ਜ਼ਮਾਨਤ ਜ਼ਬਤ ਮਹਿਕਮੇ ਕੋਲੋਂ ਇਹਨਾਂ ਕੋਲ ਕੋਈ ਕੰਮ ਨਹੀਂਗਾ। ਅੱਛਾ, ਇਹਨਾਂ ਦੀ ਕਰਤੂਤ ਸੁਣ ਲਓ। ਘੱਟੋ ਘੱਟ 50 ਲੱਖ ਰੁਪਈਆ ਜਿਹੜਾ ਇੱਥੇ ਹੈਗਾ ਇੰਚਾਰਜ, ਇਹ ਟੈਂਡਰਾਂ ਦਾ ਕੰਮ ਕਰਦਾ। ਟਰੱਕ ਸਾਰੇ ਜਾਲੀ, ਨੰਬਰ ਪਲੇਟਾਂ ਜਾਲੀ, ਪੁਰਾਣੇ ਖੜਕੇ ਹੋਏ ਟਰੱਕ, ਟਰੱਕ ਦੇ ਵਿੱਚੋਂ ਕਣਕ ਚੋਰੀ ਕਰਦੇ ਦੀ ਵੀਡੀਓ ਮੈਂ ਤੁਹਾਡੇ ਨਾਲ ਪਹਿਲਾਂ ਸ਼ੇਅਰ ਕਰ ਚੁੱਕਾ। 50 ਲੱਖ ਰੁਪਈਆ ਆੜਤੀਆਂ ਦਾ ਢੋਆ ਢਵਾਈ ਦਾ ਦੇਣਾ, ਉਹ ਦਿੱਤਾ ਨਹੀਂਗਾ। ਆਹ ਚੋਰੀਆਂ ਕਰਦੇ ਨੇ ਲੋਕਾਂ ਦੇ ਨਾਲ। ਇੱਥੇ ਬਸ ਨਹੀਂ, ਇਹਦੀ ਜਿਹੜੀ ਇੱਕ ਇੰਟਰਲੌਕ ਦੀ ਟਾਈਲ ਦੀ ਫੈਕਟਰੀ ਲਾਈ ਇਹਨੇ ਰਾਜਪੁਰ ਤੋਂ ਜਿਹੜੀ ਮੰਡੀ ਨੂੰ ਸੜਕ ਜਾਂਦੀ ਭੁਲੱਥ ਨੂੰ, ਉਹਦੀ ਵੀਡੀਓ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਦੂੰਗਾ। ਨਾ ਉਹਦੇ ਵਿੱਚ ਕੋਈ Punjab ਪੋਲਿਊਸ਼ਨ ਕੰਟਰੋਲ ਬੋਰਡ ਦੀ ਕੋਈ ਕਲੀਅਰੈਂਸ ਹੈ, ਉਸ ਫੈਕਟਰੀ ਦੀ ਚਾਰ ਦੀਵਾਰੀ ਹੈ ਨਹੀਂਗੀ, ਨਾ ਪੀਡਬਲਯੂਡੀ ਦੀ ਕਲੀਅਰੈਂਸ ਹੈ, ਨਾ ਫੋਰੈਸਟ ਡਿਪਾਰਟਮੈਂਟ ਦੀ ਕਲੀਅਰੈਂਸ ਹੈ, ਨਾ ਕੋਈ ਹੋਰ ਕਲੀਅਰੈਂਸ ਤੋਂ ਬਗੈਰ ਨਜਾਇਜ਼ ਫੈਕਟਰੀ ਲਾ ਕੇ ਉਹ ਸਾਰੀਆਂ ਟਾਈਲਾਂ ਸਾਡੇ ਦੋ ਬਲਾਕਸ ਨੇ, ਨਡਾਲਾ ਤੇ ਢਿਲਵਾਂ ਬਲਾਕਸ ਵਿੱਚ, ਮਹਿੰਗੇ ਰੇਟ ਤੇ, ਘਟੀਆ ਕੁਆਲਿਟੀ, ਮਹਿੰਗੇ ਰੇਟ ਤੇ। ਇਹਨਾਂ ਕੋਲ ਆਈਐਸਆਈ ਮਾਰਕਾ ਵੀ ਹੈ ਨਹੀਂਗਾ। ਉਹ ਮਾਰਕਾ ਕਿਸੇ ਹੋਰ ਬੰਦੇ ਦਾ ਇਸਤੇਮਾਲ ਕਰਕੇ, ਉਹਦੇ ਜ਼ਰੀਏ ਬਿਲਿੰਗ ਕਰਕੇ ਸਾਰਾ ਫਰਾਡ ਹੋ ਰਿਹਾ। ਔਰ ਨੰਬਰਦਾਰੀਆਂ ਵਿੱਚ ਪੈਸੇ 5-5 ਲੱਖ ਰੁਪਈਆ, ਔਰ ਤਹਿਸੀਲਾਂ ਤੇ ਥਾਣਿਆਂ ਵਿੱਚੋਂ ਹਿੱਸਾ, ਥਾਣਿਆਂ ਵਿੱਚ ਕੋਈ ਕੇਸ ਕਾਬੂ ਆ ਜੇ ਸਹੀ ਬੰਦਾ, ਇੱਕ ਮਿਆਣੀ ਵਾਲੇ ਕਾਬੂ ਆਏ ਨੇ ਰਾਪੁਰ ਮਿਆਣੀ ਭੱਗੂਪੁਰੀਆਂ ਤੋਂ ਕੁਝ ਬੰਦੇ, ਹੁਣ ਪਤਾ ਲੱਗਿਆ ਕਿ ਮੋਟੀ ਕਰਪਸ਼ਨ ਲੈ ਕੇ ਤੇ ਉਹਨਾਂ ਦੀ ਮਦਦ ਕਰਾਂਗੇ, ਉਹਨਾਂ ਦਾ ਪਰਚਾ ਕੈਂਸਲ ਕਰਾਵਾਂਗੇ। ਚਲੋ ਉਹ ਬਾਅਦ, ਹਰ ਕੰਮ 'ਚ ਪੈਸਾ, ਹਰ ਕੰਮ ਦੇ ਵਿੱਚ ਰਿਸ਼ਵਤਖੋਰੀ, ਤੇ ਉਲਟਾ ਮਾੜਾ ਮੈਨੂੰ ਕਹਿ ਰਹੇ ਨੇ। ਜਿਹੜਾ ਅਸੀਂ ਪਿਛਲੇ 50 ਸਾਲ ਤੋਂ ਜੁੜੇ ਹੋਏ ਆ, ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ, ਤਿੰਨ ਵਾਰ ਉਹਨਾਂ ਨੇ ਇਸ ਕਨਸਟੀਟੂਐਂਸੀ ਨੂੰ ਰਿਪਰੈਜ਼ੈਂਟ ਕੀਤਾ, ਤਿੰਨ ਵਾਰ ਮੈਂ ਕੀਤਾ, 6 ਟਾਈਮਸ, 6 ਟਾਈਮਸ। ਕੋਈ ਇੱਕ ਆਦਮੀ ਆਣ ਕੇ ਕਹਿ ਦੇ ਕੋਈ ਅਸੀਂ ਸਾਡੇ ਖਿਲਾਫ ਕੋਈ ਗਲਤ ਕੰਪਲੇਂਟ ਹੈਗੀ ਆ। ਭੁਲੱਥ ਦਾ ਗਵਰਨਮੈਂਟ ਕਾਲਜ ਮੇਰੇ ਪਿਤਾ ਜੀ ਨੇ ਬਣਾਇਆ। ਇੱਕ ਜਾਲ ਜਿਹੜਾ ਵਿਛਿਆ punjab ਦੇ ਵਿੱਚ ਸਭ ਤੋਂ ਪਹਿਲਾਂ ਭੁਲੱਥ ਦੇ ਵਿੱਚ ਸਕੂਲਾਂ ਦਾ, ਜਿਹਦੇ ਸ਼ਾਇਦ ਇਹ ਵੀ ਪੜਿਆ ਹੋਊਗਾ ਉਸ ਸਰਕਾਰੀ ਸਕੂਲ 'ਚ, ਜਿਹਨੂੰ ਤਮੀਜ਼ ਨਹੀਂ ਹੈ, ਉਹ ਸਾਰਾ ਅਸੀਂ ਵਿਛਾਇਆ। ਜਿੰਨੇ ਵਾਟਰ ਵਰਕ ਸੀਗੇ, ਪੀਣ ਵਾਲਾ ਪਾਣੀ ਦਾ ਸੀਗਾ, ਉਹ 2005 ਚ ਵਰਲਡ ਬੈਂਕ ਤੋਂ ਸਕੀਮ ਤੋਂ ਲਿਆ ਕੇ ਘੱਟੋ ਘੱਟ ਨਹੀਂ ਤਾਂ ਮੇਰੇ ਖਿਆਲ ਮੈਂ ਕੋਈ 65-70 ਪਿੰਡਾਂ ਨੂੰ ਪੀਣ ਵਾਲਾ ਸਾਫ਼ ਪਾਣੀ ਲੈ ਕੇ ਦਿੱਤਾ, ਜਦ ਕਿ ਮੇਰੇ ਕੋਲ ਅੱਜ ਤਾਈਂ ਸੱਤਾ ਨਹੀਂ ਰਹੀ, ਪਰੰਤੂ ਮੈਂ ਆਪੋਜੀਸ਼ਨ 'ਚ ਰਹਿ ਕੇ ਵੀ ਆਪਣੀ ਕਨਸਟੀਟੂਐਂਸੀ ਵਿੱਚ ਜ਼ਿਆਦਾ ਤੋਂ ਜ਼ਿਆਦਾ ਕੰਮ ਕਰਾਉਣਾ। ਸੋ ਮੇਰੀ ਇਹਨੂੰ ਨਸੀਹਤ ਆ, ਆਪਣੇ ਪਿਓ ਦੀ ਇੱਜ਼ਤ ਕਰਨੀ ਸਿੱਖ। ਅੱਛਾ, ਇਹਦੇ ਪਿਓ ਨੇ ਇਹਦੇ ਵਾਂਗੂ ਇੰਨੀ ਗੰਦੀ ਜ਼ੁਬਾਨ ਸੀਗੀ ਕਿ ਉਹਨੇ ਆਪਣਾ ਦਿਮਾਗ ਹੀ ਖਰਾਬ ਕਰ ਲਿਆ। ਉਹ ਪਿਆ ਵਿਚਾਰਾ ਹੁਣ ਕਿਸੇ ਕੋਨੇ ਤੇ, ਉਹਦਾ ਮੈਂਟਲੀ ਅਪਸੈਟ ਹੋ ਗਿਆ। ਤੇ ਜੇ ਇਹ ਵੀ ਇਦਾਂ ਹੀ ਗੱਲਾਂ ਕਰੂਗਾ ਤਾਂ ਉਹ ਦਿਨ ਦੂਰ ਨਹੀਂਗਾ ਜਦੋਂ ਇਹ ਵੀ ਮੈਂਟਲੀ ਅਪਸੈਟ ਹੋ ਜਾਊਗਾ। ਇੰਨਾ ਹੰਕਾਰ, ਇੰਨਾ ਝੂਠ ਨਹੀਂ ਬੋਲੀਦਾ ਹੁੰਦਾ। ਸਮਾਂ ਮੈਂ ਜਦ ਭਗਵੰਤ ਨੂੰ ਕਹਿ ਕੇਜਰੀਵਾਲ ਨੂੰ ਕਿ ਸਮਾਂ ਇਕਸਾਰ ਨਹੀਂ ਰਹਿੰਦਾ, ਜਿੱਦਣ ਬਦਲਿਆ ਇਹ ਸਾਰੀਆਂ ਗੱਲਾਂ ਦਾ ਤੁਹਾਨੂੰ ਹਿਸਾਬ ਦੇਣਾ ਪਵੇ। ਪਰ ਅੱਜ ਦਾ ਮੇਨ ਇਸ਼ੂ ਸਾਡਾ ਆਹ ਸੀਗਾ, ਤੁਸੀਂ ਦੇਖ ਸਕਦੇ ਹੋ ਮੰਦਹਾਲੀ ਔਰ ਕਰਪਸ਼ਨ। ਔਰ ਈਓ ਨੇ ਜਿੰਨੀ ਦੇਰ ਈਓ ਰਣਦੀਪ ਰਿਹਾ ਇੱਥੇ, ਉਹਨੇ ਪ੍ਰਧਾਨ ਦੀ ਮਰਜ਼ੀ ਤੋਂ ਬਗੈਰ ਕਰੋੜਾਂ ਰੁਪਏ ਦੀ ਪੇਮੈਂਟਾਂ ਕੀਤੀਆਂ ਨੇ, ਵਿਚ ਹੀ ਕੈਨੋਟ do. ਜਦੋਂ ਪ੍ਰੈਜ਼ੀਡੈਂਟ ਇਲੈਕਟ ਹੋ ਗਿਆ ਤੇ ਈਓ ਤੇ ਪ੍ਰਧਾਨ ਦਾ ਅਕਾਊਂਟ ਸਾਂਝਾ ਹੁੰਦਾ, ਇਹਨਾਂ ਦੇ ਸਿਗਨੇਚਰਸ ਇਕੱਠੇ ਹੋਣੇ ਚਾਹੀਦੇ ਸੀਗੇ, ਲੇਕਿਨ ਕੁਝ ਨਹੀਂ ਕੀਤਾ ਗਿਆ। ਅੱਜ ਦਾ ਮਕਸਦ ਮੇਰਾ ਵੀਰੋ ਇਹ ਸੀਗਾ ਕਿ ਪਖੰਡ ਕਰਦੇ ਨੇ ਬਾਬਾ ਸਾਹਿਬ ਅੰਬੇਦਕਰ ਦੀ ਫੋਟੋਆਂ ਟੰਗ ਕੇ, ਸ਼ਹੀਦ ਭਗਤ ਸਿੰਘ ਜੀ ਦੀਆਂ ਫੋਟੋਆਂ ਟੰਗ ਕਰਕੇ, ਤੇ ਕੰਮ ਕਰਦੇ ਨੇ, ਕਰਤੂਤਾਂ ਹੈਗੀਆਂ ਸਾਰੀਆਂ ਜਾਲੀ, ਸਾਰੀਆਂ ਅਨਕਨਸਟੀਟਿਊਸ਼ਨਲ, ਸਾਰੀਆਂ ਗੈਰ ਕਾਨੂੰਨੀ। ਇਸ ਕਰਕੇ ਔਰ ਹਾਈ ਕੋਰਟ ਨੂੰ ਐ ਟਿੱਚ ਸਮਝਦੇ ਨੇ। ਅਸੀਂ ਤਾਂ ਲੜ ਰਹੇ ਹਾਂ ਪਹਿਲਾਂ ਵੀ ਤੇ ਗਾਂਹ ਵੀ ਲੜਦੇ ਰਹਿਣਾ। ਅਸੀਂ ਹਾਈ ਕੋਰਟ ਦੁਬਾਰਾ ਜਾਵਾਂਗੇ ਔਰ ਚਾਰਜ ਅਵਸ਼ ਗਵਰਨਮੈਂਟ ਨੂੰ ਇਹਨੂੰ ਦੇਣਾ ਪਵੇਗਾ। ਪਰ ਮੈਨੂੰ ਅਫਸੋਸ ਆ ਕਿ ਸਰਕਾਰ ਜਿਹੜੀ ਆ, ਤੁਹਾਡੇ ਧਿਆਨ 'ਚ ਲਿਆਉਣਾ ਸੀਗਾ ਕਿ ਕਿਵੇਂ ਜ਼ਮੀਨਾਂ ਤੋਂ ਲੁੱਟੀ ਰਹੀ ਹੈ, ਉਹ ਤਾਂ ਬਹੁਤ ਵੱਡਾ ਮਸਲਾ ਵਾ, ਪਰ ਇਹ ਵੀ ਛੋਟੇ ਮਸਲੇ ਤੁਹਾਡਾ ਧਿਆਨ ਖਿੱਚਣਾ ਜ਼ਰੂਰੀ ਆ ਜਿੱਥੇ ਗੈਰ ਕਾਨੂੰਨੀ ਕੰਮ ਹੋ ਰਿਹਾ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਵੀ ਮੇਰੇ ਵੀਰੋ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਇੱਕ ਵਾਰ ਨਡਾਲਾ ਸੁਭਾਨਪੁਰ ਰੋਡ ਤਾਂ ਮੈਂ ਬਹੁਤ ਬੋਲਤਾ, ਬਹੁਤ ਟੁੱਟੀ ਸੜਕ ਹੈ, ਉਹਦੀ ਤੁਰੰਤ ਬਣਾਇਆ ਜਾਵੇ ਜੇ। ਔਰ ਤਿੰਨ ਵਾਰੀ ਰਿਬਨ ਕੱਟ ਚੁੱਕੇ ਨੇ, ਬਸ ਹੁਣ ਬਣ ਗਈ, ਬਸ ਹੁਣ ਬਣ ਗਈ, ਤੇ ਇਲਜ਼ਾਮ ਮੇਰੇ ਤੇ ਲਾਈ ਜਾਂਦੇ ਨੇ। ਮੈਂ ਸਰਕਾਰ ਨੂੰ ਇਹਦੇ ਵਾਸਤੇ ਪੁਰਜ਼ੋਰ ਅਪੀਲ ਕਰਦਾ ਕਿ ਇੰਨੀਆਂ ਮੌਤਾਂ ਹੋ ਗਈਆਂ ਨੇ, ਉਹਨੂੰ ਨੰਬਰ 1 ਪ੍ਰਾਇਓਰਟੀ ਤੇ ਸੁਭਾਨਪੁਰ ਨਡਾਲਾ, ਨਡਾਲਾ ਢਿਲਵਾਂ, ਨਡਾਲਾ ਪਲਾਤੀ ਸੜਕ ਤੁਰੰਤ ਕੰਪਲੀਟ ਕੀਤੀ। ਨਹੀਂ ਕਰਨਗੇ ਤੇ ਅਸੀਂ ਪ੍ਰੋਟੈਸਟ ਕਰਾਂਗੇ ਪੂਰਾ ਆਉਣ ਵਾਲੇ ਸਮੇਂ ਦੇ ਵਿੱਚ, ਪੂਰਾ ਜੰਮ ਕੇ ਇਹਦਾ ਵਿਰੋਧ ਕਰਕੇ, punjab sarkar ਤੇ ਪ੍ਰੈਸ਼ਰ ਪਾ ਕੇ ਤੇ ਇਸ ਸੜਕ ਨੂੰ ਕੰਪਲੀਟ ਕਰਾਉਣ ਲੱਗੇ। ਥੋੜਾ ਲੰਬਾ ਹੋ ਗਿਆ ਅੱਜ ਦਾ ਮੇਰਾ ਲਾਈਵ ਪੋਡਕਾਸਟ ਜਾਂ ਲਾਈਵ ਟੈਲੀਕਾਸਟ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਪਿਆਰ ਨਾਲ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।